ਸ਼ਹਿਰ ਬੁਢਲਾਡਾ ਵਿਖੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਚਨਚੇਤ ਦੌਰਾ ਕੀਤਾ। ਇਸ ਵਿੱਚ ਉਹਨਾਂ ਨੇ ਸ਼ਹਿਰ ਅੰਦਰ ਵਿਕਾਸ ਅਤੇ ਕਮੀਆਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਉਹਨਾਂ ਦਾ ਇਹ ਦੌਰੇ ਦਾ ਮੰਤਵ ਕੋਈ ਛਾਪਾ ਮਾਰਨਾ ਨਹੀਂ ਹੈ, ਸਗੋਂ ਪਰਿਸਥਿਤੀਆਂ ਦਾ ਜਾਇਜ਼ਾ ਲੈਣਾ ਹੈ ਅਤੇ ਬੁਢਲਾਡਾ ਸ਼ਹਿਰ ਅੰਦਰ ਲੋੜੀਂਦੀਆਂ ਵਿਵਸਥਾਵਾਂ ਦਾ ਵਿਕਾਸ ਕਰਨਾ ਹੈ। ਉਹਨਾਂ ਕਿਹਾ ਕਿ ਇਸ ਨਗਰ ਦੀ ITI ਪੂਰੇ ਇਲਾਕੇ ਵਿੱਚ ਮਸ਼ਹੂਰ ਰਹੀ ਹੈ। ਜਦੋਂ ਉਹਨਾਂ ਜਾਇਜ਼ਾ ਲਿਆ ਤਾਂ ਦੇਖਿਆ ਕਿ ਸੰਸਥਾ ਦੀ ਇਮਾਰਤ ਖਸਤਾ ਹਾਲਤ ਵਿੱਚ ਹੈ। ਉਹਨਾਂ ਕਿਹਾ ਕਿ ਇੱਥੋਂ ਦੇ ਬਹੁਤ ਸਾਰੇ ਵਿਦਿਆਰਥੀਆਂ ਨੇ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰੀਆਂ ਹਨ ਅਤੇ ਇਲਾਕੇ 'ਚੋਂ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਇਸ ਲਈ ਉਹਨਾਂ ਦਾ ਮਨੋਰਥ ਵਿਦਿਆਰਥੀਆਂ ਦੀਆਂ ਲੋੜੀਂਦੀਆਂ ਸਹੂਲਤਾਵਾਂ ਤੇ ਪੜ੍ਹਾਈ ਦਾ ਮਿਆਰ ਉੱਚਾ ਚੱਕਣਾ ਹੈ, ਤਾਂ ਜੋ ਵਿਦਿਆਰਥੀਆਂ ਨੂੰ ਬਾਹਰ ਨਾ ਜਾਣਾ ਪਵੇ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਗੁੱਡੀ ਹੋਈ ਹੈ। ਕੋਈ ਦਵਾਈ ਦਵੂਈ ਦੀ ਕਮੀ ਜਾਂ ਕੋਈ ਹੋਰ ਤਾਂ ਨਹੀਂ ਹੈ ਨਾ? ਕੋਈ ਕਿਸੇ ਨੇ ਕੋਈ ਪੈਸਾ ਪੂਸਾ ਤਾਂ ਨਹੀਂ ਮੰਗਿਆ? ਅੱਛਾ, ਠੀਕ ਹੈ। ਗੁੜੀਆ ਉਹਦੀ ਮਾਂ? ਚੱਲ ਫਿਰ ਵਧਾਈਆਂ, ਲక్ష్ਮੀ ਆਈ। ਚੱਲ ਮੇਰੇ ਘਰੇ ਵੀ ਲక్ష్ਮੀ ਤੇ ਉਧਰ ਭਾਗ ਆਦੇ ਭਾਗ ਲੈ ਕੇ ਆਪ ਜਾ। ਹਾਂ, ਧੰਨਵਾਦ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਨਹੀਂ, NHM ਠੀਕ ਹੋ ਗਿਆ ਆਪਣਾ। ਨਹੀਂ, ਨਹੀਂ, NHM ਚ ਭਰਤੀ ਵੀ ਕਰਾਂਗੇ। ਤਨਖਾਹਾਂ ਵੀ ਵਧਾਵਾਂਗੇ। ਅੱਜ ਬੁਢਲਾਡਾ ਕਸਬੇ ਦੇ ਵਿੱਚ ਮੈਂ ਆਇਆ ਔਰ ਅਚਾਨਕ ਪ੍ਰੋਗਰਾਮ ਬਣਿਆ। ਕੋਈ ਮੈਂ ਛਾਪਾ ਮਾਰਨ ਨਹੀਂ ਆਇਆ, ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ। ਪਹਿਲਾਂ ਮੈਂ ITI ਚ ਗਿਆ, ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ। ਤਾਂ ਜਦੋਂ ਮੈਂ ITI ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬੁਢਲਾਡੇ ਦੀ ITI ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਮੀ ਖੰਡਰ ਬਣੀ ਪਈ। ਸੋ ADC development ਨੂੰ ਮੈਂ ਕਿਹਾ, ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ, ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ, ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ, ਕੀ ਹੋਰ ਕੰਪਿਊਟਰ, ਮਸ਼ੀਨਾਂ, ਖਾਦ, ਕੁਝ ਵੀ ਚਾਹੀਦਾ। ITI ਤਾਂ ਘੱਟੋ ਘੱਟ 600 ਸਟੂਡੈਂਟ ਆ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ? ITI ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ, ਆਈਟੀਆਈ ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈ ਨਾ? ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ਏਡੀਸੀ ਡਿਵੈਲਪਮੈਂਟ ਮਾਨਸਾ ਨੂੰ, ਇਹ ਖੜੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ, ਉੱਥੇ ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ, ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ। ਫਿਰ ਮੈਂ ਹਸਪੀਟਲ ਚ ਆਇਆ, ਇਸੇ ਹਸਪੀਟਲ ਦਾ ਮੈਂ ਉਦਘਾਟਨ ਕਰਕੇ ਗਿਆ ਸੀਗਾ। ਮੈਂ ਕਿਹਾ ਵੀ ਇਕੱਲਾ ਉਦਘਾਟਨ ਕਰਕੇ ਹੀ ਚਲੇ ਜਾਂਦੇ ਆ, ਚੈੱਕ ਵੀ ਕਰ ਲਈਏ, ਬਾਅਦ ਚ ਕੁਝ ਹੁੰਦਾ ਵੀ। ਤਾਂ ਬੜਾ ਅੱਛਾ ਲੱਗਿਆ ਕਿ ਫੈਸਿਲਿਟੀਆਂ ਬਹੁਤ ਕਮਾਲ ਨੇ। ਨਿਊ ਬੋਰਨ ਬੇਬੀਜ਼, ਨਵੇਂ ਜੰਮੇ ਬੱਚਿਆਂ ਨੂੰ ਵੀ ਮਿਲਿਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ। ਕੋਈ ਨੰਗਲ ਤੋਂ ਆਇਆ, ਕੋਈ ਮੰਘਾਲੀਆਂ ਤੋਂ, ਤੇ ਖੁਸ਼ ਨੇ। ਦਵਾਈਆਂ ਸਾਰੀਆਂ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੀਆਂ ਹੀ ਇੱਥੋਂ ਮਿਲ ਰਹੀਆਂ ਨੇ, ਇੱਕ ਵੀ ਕੋਈ ਇਹੋ ਜਿਹੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਾਉਣੀ ਪੈ ਜੇ। ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਕੋਲੇ ਪਏ ਨੇ ਕਿ ਜੇ ਮੰਗਾਉਣੀ ਵੀ ਪੈ ਜੇ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਤੇ ਸਟਾਫ ਨਰਸਾਂ ਦੀ ਥੋੜੀ ਜਿਹੀ ਘਾਟ ਹੈ, ਸਫਾਈ ਸੇਵਕਾਂ ਦੀ ਘਾਟ ਹੈ। ਇਹ ਮੈਨੂੰ ਦੋ ਕਮੀਆਂ ਪਤਾ ਲੱਗੀ, ਜਲਦੀ ਇਹ ਪੂਰੀਆਂ ਕਰ ਦੇਣਗੇ।
ਸਰ, ਇੱਕ ਅਨਾਜ ਮੰਡੀ ਵਾਲਾ ਤੁਸੀਂ ਐਲਾਨ ਕਰਕੇ
ਅਨਾਜ ਮੰਡੀ ਬਾਹਰ ਕੱਢਾਂਗੇ। ਬੁਢਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ। ਥੋੜਾ ਜਿਹਾ ਕੁਝ ਟੈਕਨੀਕਲ, ਜਾਂ ਤਾਂ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾਂ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਟ੍ਰਾਂਸਫਰ ਕਰਾਉਣਾ ਪਊਗਾ। ਪਰ ਅਨਾਜ ਮੰਡੀ ਬੁਢਲਾਡੇ ਦੀ ਬਾਹਰ ਕੱਢਾਂਗੇ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ, ਕਿਉਂਕਿ ਬਿਲਕੁਲ ਬੱਸ ਅੱਡਾ ਤੇ, ਕੱਲਾ ਬੁਢਲਾਡਾ ਨਹੀਂ, ਸੁਨਾਮ ਦੀ ਵੀ ਅਨਾਜ ਮੰਡੀ ਅੰਦਰ ਹੈ, ਬੱਸ ਅੱਡਾ ਅੰਦਰ ਹੈ, ਸੰਗਰੂਰ ਦਾ ਵੀ ਬੱਸ ਅੱਡਾ ਤੇ ਅਨਾਜ ਮੰਡੀ ਅੰਦਰ ਹੈ, ਕਿਉਂਕਿ ਉਸ ਵੇਲੇ ਅਨਾਜ ਮੰਡੀਆਂ ਬਣਾਈਆਂ ਸੀ, ਉਦੋਂ ਬਾਹਰ ਸੀ। ਹੁਣ ਆਬਾਦੀ ਵੱਧ ਗਈ, ਆਲੇ ਦੁਆਲੇ ਸ਼ਹਿਰ ਵਸ ਗਿਆ। ਤਾਂ ਫਿਰ
ਸੀਐਮ ਸਾਹਿਬ, ਹਸਪੀਟਲ ਦੇ ਵਿੱਚ ਅਸਾਮੀਆਂ ਬਹੁਤ ਘੱਟ ਨੇ।
ਹਾਂ।
ਤੁਹਾਨੂੰ ਐਮਐਲਏ ਸਾਹਿਬ ਨੇ ਵੀ
ਪਰ ਫਿਰ ਵੀ 16 ਡਾਕਟਰ, 16 ਡਾਕਟਰ ਇੱਥੇ ਅਸੀਂ ਮਾਨਸਾ ਜ਼ਿਲ੍ਹੇ 'ਚ ਨਵੇਂ ਦਿੱਤੇ ਆ। ਅਸੀਂ ਨਵੇਂ ਭਰਤੀ ਕਰ ਰਹੇ ਹਾਂ ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇਓਰਟੀ ਦੇ ਰਹੀ ਹੈ। ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ, ਨਰਸਾਂ ਵੀ ਤਾਂ ਚਾਹੀਦੇ ਨੇ, ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਹੈ। ਜੇ ਸਕੂਲ ਬਣਾਵਾਂਗੇ, ਸਕੂਲ ਆਫ ਐਮੀਨੈਂਸ ਬਣਾਵਾਂਗੇ, ਤਾਂ ਸਾਨੂੰ ਟੀਚਰ ਚਾਹੀਦੇ ਹੈ। ਸੋ ਅਸੀਂ ਕੁਆਲੀਫਾਈਡ ਡਾਕਟਰਸ ਔਰ ਅਸੀਂ ਹੁਣੇ ਪਿੱਛੇ ਜੇ ਜਿਹੜਾ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹ ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘੱਟ ਕਿਉਂ ਆਉਂਦੇ ਨੇ? ਸੈਲਰੀ ਘੱਟ ਸੀ ਤੇ ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਮਿਲਦੀ। ਸੋ ਅਸੀਂ ਜਿਹੜਾ ਫਾਈਨਾਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ, ਡਾਕਟਰਾਂ ਨੂੰ ਤਾਂ ਆਪਾਂ ਰੱਬ ਦਾ ਰੂਪ ਦਿੰਦੇ ਹਾਂ, ਘੱਟੋ ਘੱਟ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਕਿ ਉਹ ਇੱਥੇ ਕੰਮ ਕਰਕੇ ਖੁਸ਼ ਹੋਣ। ਸੋ ਮੈਡੀਕਲ ਕਾਲਜ ਵੀ ਬਣਾ ਰਹੇ ਹਾਂ, ਸੰਗਰੂਰ, ਹੁਸ਼ਿਆਰਪੁਰ ਤੇ ਕਪੂਰਥਲਾ, ਤਿੰਨ ਮੈਡੀਕਲ ਕਾਲਜਾਂ ਦਾ ਕੰਮ ਚੱਲ ਰਿਹਾ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਵੀ ਹੋਣਗੇ।
ਸੀਐਮ ਸਾਹਿਬ, ਤੁਸੀਂ ਕਿਹਾ ਵੀ ਮੈਂ 6 ਮਹੀਨੇ ਪਹਿਲਾਂ ਇਹਦਾ ਉਦਘਾਟਨ ਕਰਕੇ ਗਿਆ, ਮੈਂ ਅੱਜ ਵਿਜ਼ਿਟ ਕਰਨ ਆਇਆ। ਪਿਛਲੇ ਲੰਮੇ ਸਮੇਂ ਤੋਂ, ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ, ਉਹ ਪਿਛਲੇ ਲੰਮੇ ਸਮੇਂ ਤੋਂ ਬੰਦ ਪਈ ਹੈ, ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਆ।
ਟੈਕਨੀਕਲ ਕਈ ਵਾਰੀ
ਦਵਾਈ ਦਾ ਹਾਲਾਤ ਇਹ ਨੇ, 7 ਲੱਖ ਦੇ ਟੈਂਡਰ ਹੋਏ ਆ, ਦਵਾਈ ਹਲੇ ਤੱਕ ਪਰਚੇਜ ਨਹੀਂ ਕੀਤੀ ਗਈ ਸਰ। ਮਰੀਜ਼ ਬਾਹਰੋਂ ਲੈ ਕੇ ਦਵਾਈ ਆਉਂਦੀ।
7 ਲੱਖ ਵਾਧੂ ਪਿਆ ਜੀ। ਮੈਂ ਦੇਖਿਆ ਸਾਰਾ, ਤੁਸੀਂ ਦੁਬਾਰਾ ਦੇਖ ਲਓ। ਜੇ ਤੁਹਾਨੂੰ ਛਾਪਣ ਦਾ ਜਾਂ ਨੁਕਤਾਚੀਨੀ ਦਾ ਸ਼ੌਕ ਹੈ, ਤੁਸੀਂ ਕਰ ਲਓ ਪੂਰਾ।
ਸਰ, ਲੜਕੀਆਂ ਦੇ ਕਾਲਜ ਨਹੀਂ ਹੈਗਾ ਆਪਣੇ ਹਲਕੇ ਦੇ ਵਿੱਚ।
ਇੱਕ ਵੀ ਇੱਕ ਮੈਂ ਇਹਨਾਂ ਸਵਾਲ ਦਾ ਜਵਾਬ, ਮੈਂ ਇਹਨਾਂ ਸਵਾਲ ਦਾ ਜਵਾਬ, ਠੀਕ ਹੈ ਨਾ? ਮੈਂ ਬੁਢਲਾਡੇ ਆਇਆ, ਮੈਨੂੰ ਜਿਹੜਾ ਇਨਫੋਰਮੇਸ਼ਨ ਮੁੱਖ ਮੰਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਕਰ ਸਕਦਾ, ਕੋਈ ਗਲਤ ਜਾਣਕਾਰੀ ਨਹੀਂ ਦੇ ਸਕਦਾ, ਵਰਨਾ ਸਸਪੈਂਡ ਹੋ ਜਾਊਗਾ ਫਿਰ। ਜੇ ਮੈਨੂੰ ਇੱਥੇ ਕਹਤਾ ਤਾਂ ਸਾਰਾ ਕੁਝ ਹੈ ਜੀ, ਮੈਂ ਕਹੂੰਗਾ ਲਿਆਓ ਦਿਖਾਓ, ਠੀਕ ਹੈ ਨਾ? ਮੈਂ ਬਾਥਰੂਮ ਕਿਉਂ ਗਿਆ? ਬਾਥਰੂਮ ਜਾਣਾ, ਬਾਥਰੂਮ 'ਚ ਪਤਾ ਲੱਗ ਜਾਂਦਾ ਕਿ ਕਿੰਨੀ ਕੁ ਸਫਾਈ।
ਤੁਹਾਡੇ ਆਉਣ ਤੋਂ ਪਹਿਲਾਂ ਸਰ ਸਾਫ਼ ਹੋਇਆ ਹੋਇਆ।
ਬਾਥਰੂਮ ਨਹੀਂ ਕਰਦੇ, ਬਾਕੀ ਸਾਰਾ ਸਾਫ਼ ਕਰ ਲੈਂਦੇ।
ਸਰ, ਲੇਡੀਜ਼ ਬਾਥਰੂਮ ਦਾ
ਸਰ, ਇੱਕ ਸਵਾਲ,
ਨਹੀਂ, ਮੈਂ ਉੱਥੇ ਗਿਆ,
ਅੱਜ ਵੀ ਤਾਲਾ ਲੱਗਿਆ ਹੋਇਆ ਜੀ।
ਅੱਜ ਵੀ ਤਾਲਾ ਲੱਗਿਆ
ਮੈਂ ਉੱਥੇ ਗਿਆ ਆਈਟੀਆਈ 'ਚ, ਆਈਟੀਆਈ 'ਚ ਗਿਆ ਮੈਂ।
ਲੇਡੀਜ਼ ਬਾਥਰੂਮ ਦਾ ਅੱਜ ਵੀ ਤਾਲਾ ਲੱਗ
ਆਈਟੀਆਈ 'ਚ ਬਾਥਰੂਮ ਦਾ ਬਹੁਤ ਬੁਰਾ ਹਾਲ ਸੀ।
ਨਹੀਂ ਸਰ।
ਮੈਂ ਤੇ ਕਿਹਾ, ਕਿਉਂਕਿ ਉਹਨੇ ਸੋਚਿਆ ਨਹੀਂ ਸੀ ਕਿ ਇੱਥੇ ਆਈਟੀਆਈ 'ਚ ਆ ਜਾਊਗਾ। ਸੋ ਥੋੜਾ ਜਿਹਾ ਟਾਈਮ ਲੱਗੂਗਾ।
ਸਰ, ਇੱਕ ਇੱਥੇ।
ਤੁਸੀਂ ਪਹਿਲਾਂ ਪਹਿਲਾਂ ਦੇਖੋ, ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਹੈ, ਕਦੇ ਉਹਨਾਂ ਨੂੰ ਵੀ ਸਵਾਲ ਪੁੱਛ ਲਿਆ ਕਰੋ।
ਉਹਨਾਂ ਨੂੰ
ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ 75 ਸਾਲ ਪਹਿਲਾਂ, ਸਾਨੂੰ ਤਾਂ 3 ਸਾਲ ਹੋਏ ਨੇ। ਸੋ 3 ਮੈਂ ਕੋਈ ਇਹ ਨਹੀਂ ਕਹਿੰਦਾ ਜਾਦੂ ਦੀ ਛੜੀ ਫੇਰ ਦੂੰਗਾ, ਪਰ ਨੀਅਤ ਸਾਫ਼ ਹੈ, ਸਭ ਕੁਝ ਠੀਕ ਹੋ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।